ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਅਮਨਜੀਤ ਕੌਰ ਮਾਨ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੱਚੇ ਪਾਤਸ਼ਾਹ ਵਾਹਿਗੁਰੂ ਆਪ ਨੂੰ ਚੜ੍ਹਦੀ ਕਲਾ 'ਚ ਰੱਖਣ। ਆਪਾਂ ਅੱਜ ਗੱਲ ਕਰਦੇ ਹਾਂ ਵੀ ਆਪਾਂ ਮਿਹਨਤ ਕਰਕੇ ਅੱਗੇ ਵਧਾਂਗੇ, ਜਿਨ੍ਹਾਂ ਨੇ ਆਪਾਂ ਨੂੰ ਪਿੱਛੇ ਛੱਡਿਆ ਉਹਨਾਂ ਨੂੰ ਵੀ ਦੱਸਾਂਗੇ। ਦੇਖੋ ਹੌਸਲਾ ਦੇਖੋ ਮੇਰਾ, ਵੀ ਮੈਂ ਇਸ ਉਮਰ ਦੇ ਵਿੱਚ ਆ ਕੇ ਵੀ ਹਾਰਨ ਵਾਲਿਆਂ ਚੋਂ ਨਹੀਂ ਹੈਗੀ, ਵੀ ਮੇਰਾ ਅੱਜ ਵੀ ਹੌਸਲਾ ਕਾਇਮ ਹੈ। ਮੇਰੇ ਦਿਲ 'ਚ ਇਹ ਨਹੀਂ ਹੈਗਾ, ਮੈਂ ਤੁਹਾਨੂੰ ਪਤਾ ਵੀਡੀਓ 'ਚ ਕਿਉਂ ਦੱਸ ਰਹੀ ਹਾਂ, ਮੈਨੂੰ ਐਂ ਵੀ ਤੁਸੀਂ ਦਰਦਾਂ ਮੂਹਰੇ ਝੁਕਿਆ ਨਾ ਕਰੋ, ਡਰਿਆ ਨਾ ਕਰੋ, ਠੀਕ ਹੈ। ਮੈਨੂੰ ਪਤਾ ਡਰ ਇੱਕ ਨੂੰ ਲੱਗਦਾ, ਹਰ ਇੱਕ ਡਰਦਾ ਬੰਦਾ ਇਸ ਦੁਨੀਆ 'ਤੇ, ਹੈ ਨਾ, ਕਿਉਂਕਿ ਤਕਲੀਫਾਂ ਹੀ ਇੰਨੀਆਂ ਵੀ ਝੱਲਣੀਆਂ ਬਹੁਤ ਮੁਸ਼ਕਲ ਆ। ਪਰ ਮੇਰੀ ਇੱਕ ਗੱਲ ਯਾਦ ਰੱਖਿਓ, ਜੇ ਤੁਸੀਂ ਕਮਜ਼ੋਰ ਹੋ ਗਏ, ਹੈ ਨਾ, ਤੁਸੀਂ ਇਹਨਾਂ ਚੀਜ਼ਾਂ ਨਾਲ ਕਦੇ ਲੜ ਨਹੀਂ ਸਕਦੇ। ਜੇ ਤੁਸੀਂ ਸਟਰੋਂਗ ਰਹੋਗੇ ਤਾਂ ਤੁਸੀਂ ਹਰ ਇੱਕ ਚੀਜ਼ ਨਾਲ ਲੜ ਸਕਦੇ ਹੋ, ਠੀਕ ਹੈ। ਮੈਂ ਕਮਜ਼ੋਰ ਹੋ ਕੇ ਦੇਖਿਆ, ਮੈਂ ਤੁਹਾਨੂੰ ਬਾਰ-ਬਾਰ ਕਿਉਂ ਸਮਝਾਉਣੀ ਆ ਵੀ ਮੈਂ ਚੀਜ਼ਾਂ 'ਚੋਂ ਨਿਕਲੀ ਹੋਈ ਹਾਂ, ਫੇਸ ਕੀਤੀਆਂ, ਮੈਂ ਕਮਜ਼ੋਰ ਹੋ ਕੇ ਵੀ ਦੇਖਿਆ। ਜਿੰਨੀ ਮੈਂ ਕਮਜ਼ੋਰ ਹੋਈ ਸੀ ਉਨੇ ਹੀ ਲੋਕਾਂ ਨੇ ਮੈਨੂੰ ਵੱਧ ਤੰਗ ਕੀਤਾ, ਮੇਰੇ ਸਿਰ ਚੜ੍ਹੇ, ਹੈ ਨਾ, ਵੀ ਮੈਨੂੰ ਸਮਝੇ ਹੀ ਕੁਛ ਨਹੀਂ, ਕੌਡੀਆਂ ਦੇ ਭਾਅ ਬਣਾ ਤਾ, ਹੈ ਨਾ। ਜਦੋਂ ਮੈਂ ਹੁਣ ਸਟਰੋਂਗ ਹੋ ਗਈ, ਤੁਸੀਂ ਅੱਜ ਤੁਸੀਂ ਯਕੀਨ ਮੰਨਿਓ ਵੀ ਇਕੱਲਾ ਮੈਨੂੰ ਸੱਚੇ ਪਾਤਸ਼ਾਹ ਅਕਾਲ ਪੁਰਖ ਵਾਹਿਗੁਰੂ ਤੋਂ ਡਰ ਲੱਗਦਾ, ਸਿਰਫ ਪਰਮਾਤਮਾ ਤੋਂ ਮੈਨੂੰ ਡਰ ਲੱਗਦਾ ਵੀਰੇ। ਮੈਨੂੰ ਹੁਣ ਡਰ ਨਹੀਂ ਲੱਗਦਾ ਕਿਸੇ ਤੋਂ। ਜਾਂ ਡਰਦਾ ਬੰਦਾ ਮੌਤ ਤੋਂ, ਜਾਂ ਡਰਦਾ ਬੰਦਾ ਲੋਕਾਂ ਤੋਂ ਵੀ ਮੈਨੂੰ ਐ ਨਾ ਕਹਿ ਦੇ ਫਲਾਨਾ, ਮੈਨੂੰ ਐ ਨਾ ਕਹਿ ਦੇ। ਉਹ ਚੰਗੇ ਬਣਨ ਦੇ ਚੱਕਰ 'ਚ ਲੋਕਾਂ ਮੂਹਰੇ ਝੁਕੀ ਜਾਂਦਾ, ਝੁਕੀ ਜਾਂਦਾ, ਅੰਤ ਆ ਜਾਂਦਾ। ਅੰਤ ਫਿਰ ਤੁਹਾਨੂੰ ਪਤਾ ਹੀ ਹੈ ਜੀ, ਢਾਈ ਫੁੱਟ ਧਰਤੀ ਮਿਲੀ ਜਾਂਦੀ ਹੈ ਹਰ ਇੱਕ ਨੂੰ, ਮਾੜੇ ਨੂੰ ਵੀ ਚੰਗੇ ਨੂੰ, ਤਾਂ ਤੁਹਾਨੂੰ ਵੀ ਪਤਾ ਹੈ ਜੀ, ਹੈ ਨਾ। ਮੇਰਾ ਐਕਸਪੀਰੀਅੰਸ ਹੈ ਇਹ ਆਪ ਦਾ, ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਜੇ ਤੁਸੀਂ ਲੋਕਾਂ ਮੂਹਰੇ ਝੁਕੇ ਜਾਓਗੇ, ਨਾ ਤਾਂ ਤੁਹਾਨੂੰ ਲੋਕ ਅੱਗੇ ਵਧਣ ਦੇਣ, ਨਾ ਤੁਹਾਡਾ ਖਹਿੜਾ ਛੱਡਣ, ਨਾ ਤੁਹਾਨੂੰ ਜਿਉਣ ਦੇਣ। ਜਿੰਨੇ ਮਰਜ਼ੀ ਤੁਸੀਂ ਚੰਗੇ ਬਣ ਜਿਓ, ਜਿੰਨੇ ਮਰਜ਼ੀ, ਚਾਹੇ ਆਪਣੇ ਆਪ ਨੂੰ ਕਮਰੇ 'ਚ ਬੰਦ ਕਰ ਲਿਓ, ਤਾਂ ਵੀ ਲੋਕ ਕਹਿਣਗੇ ਤਾਂ ਬੰਦਾ ਕਿਸੇ ਕੰਮ ਦਾ ਨਹੀਂ, ਇਹ ਕਮਰੇ 'ਚ ਬੰਦ ਤਾਂ ਰਹਿੰਦਾ, ਇਹ ਬਾਹਰ ਤਾਂ ਨਹੀਂ ਨਿਕਲਦਾ, ਪਤਾ ਨਹੀਂ ਇਹ 'ਚ ਕੋਈ ਕਮੀ ਹੈ। ਤੁਹਾਨੂੰ ਕਮਰੇ ਦੇ ਵਿੱਚ ਵੀ ਲੋਕ ਨਹੀਂ ਬੈਠਣ ਦੇਣਗੇ, ਠੀਕ ਹੈ। ਜੇ ਤੁਸੀਂ ਜਾਓਗੇ ਬਾਹਰ, ਤੁਹਾਡਾ ਕੋਈ ਕਬੀਲਦਾਰੀ ਦਾ ਕੰਮ ਹੈ, ਘਰ ਦਾ ਕੰਮ ਹੈ, ਕੋਈ ਵੀ ਕੰਮ ਹੈ, ਤੁਹਾਨੂੰ ਬਾਹਰ ਜਾਣਾ ਹੀ ਪੈਣਾ, ਤਾਂ ਲੋਕ ਤੁਹਾਨੂੰ ਪਤਾ ਕੀ ਕਹਿਣਗੇ, ਇਹ ਤਾਂ ਊਈਂ ਤੁਰਿਆ ਫਿਰਦਾ ਭੌਂਕਦਾ। ਜੇ ਤੁਸੀਂ ਕੋਈ ਮਨੋਰੰਜਨ ਕਰੋਗੇ, ਕੋਈ ਆਪਦੀਆਂ ਇੰਟਰਟੇਨਮੈਂਟ ਦੀਆਂ ਵੀਡੀਓ ਬਣਾ ਕੇ ਪਾਓਗੇ ਜਾਂ ਕੁਛ ਵੀ ਕਰੋਗੇ, ਹੁਣ ਮੈਂ ਸਾਰੇ ਯੂਟਿਊਬਰਾਂ ਦੇ ਮੈਸੇਜ ਪੜ੍ਹੇ ਆ, ਕੋਈ ਐਸਾ ਯੂਟਿਊਬਰ ਨਹੀਂ ਹੈਗਾ ਜਿਹਦੀ ਵੀਡੀਓ 'ਤੇ ਮੈਸੇਜ ਗੰਦੇ ਨਾ ਕਮੈਂਟ ਹੋਣ ਜਾਂ ਕੁਛ ਵੀ ਨਾ ਹੋਵੇ। ਰਿਕ ਹੈ, ਮੈਂ ਤਾਂ ਵੇਖਿਆ ਵਿੱਚ ਲੋਕ ਪੰਗੇ ਲੈਂਦੇ ਆ, ਕਿਸੇ ਦੀ ਵੀਡੀਓ ਨੂੰ ਐਡਿਟ ਕਰਕੇ ਉਹ 'ਤੇ ਗੰਦ ਪਾ ਦਿੰਦੇ ਆ, ਉਹ 'ਤੇ ਲੜੋ ਲੜਾਈ ਛੇਤਰੋ ਛੇਤਰੀ। ਮੈਂ ਕਹਿੰਦੀ ਹਾਂ ਚੀਜ਼ਾਂ ਨੂੰ ਪਰੇ ਛੱਡ ਦਿਓ, ਠੀਕ ਹੈ। ਜਾਂ ਤਾਂ ਤੁਰੋ ਨਾ, ਬਹਿ ਜਾਓ ਚੁੱਪ ਕਰਕੇ, ਠੀਕ ਹੈ। ਜੇ ਤੁਰ ਪਏ ਫਿਰ ਪਰਵਾਹ ਨਾ ਕਰੋ। ਕੌਣ ਤੁਹਾਨੂੰ ਕੀ ਕਹਿੰਦਾ ਇਹ ਤਾਂ ਤੁਸੀਂ ਸੋਚਣਾ ਹੀ ਨਹੀਂ। ਤੁਸੀਂ ਆਪਦੇ ਰੂਲਾਂ ਤੇ ਅਸੂਲਾਂ ਤੇ ਸਹੀ ਹੋਣੇ ਚਾਹੀਦੇ ਹੋ। ਦੇਖੋ, ਜੱਗ ਤੁਸੀਂ ਜਿੱਤ ਨਹੀਂ ਸਕਦੇ, ਕਿਸੇ ਨੂੰ ਤੁਸੀਂ ਕਿਸੇ ਦਾ ਮੂੰਹ ਨਹੀਂ ਬੰਦ ਕਰ ਸਕਦੇ, ਠੀਕ ਹੈ। ਤੁਸੀਂ ਜਿੰਨੇ ਚੰਗੇ ਬਣਨ ਦੀ ਕੋਸ਼ਿਸ਼ ਕਰੋਗੇ ਆਪਣੇ ਆਪ ਨੂੰ, ਹੈ ਨਾ, ਉਨੇ ਹੀ ਲੋਕ ਤੁਹਾਨੂੰ ਤੰਗ ਕਰਨਗੇ। ਜਿੰਨਾ ਢੀਠ ਬਣ ਜਾਓਗੇ, ਲੋਕਾਂ ਨੇ ਤੁਹਾਨੂੰ ਤੰਗ। ਮੰਨ ਲਾ ਕੋਈ ਮੈਨੂੰ ਬੈਡ ਕਮੈਂਟ ਕਰਦਾ, ਮੈਂ ਤੁਹਾਨੂੰ ਸਮਝਾਉਣੀ ਹੈ, ਜੇ ਮੈਂ ਉਹਦਾ ਰਿਪਲਾਈ ਕਰੂੰਗੀ ਤਾਂ ਹੀ ਮੇਰੀ ਉਹਦੇ ਨਾਲ ਲੜਾਈ ਪਊਗੀ, ਠੀਕ ਹੈ। ਮੈਂ ਕਹਿੰਦੀ ਰਿਪਲਾਈ ਨਾ ਕਰੋ, ਕਿਸੇ ਦੇ ਮੈਸੇਜ ਨੂੰ ਚੈੱਕ ਹੀ ਨਾ ਕਰੋ, ਕੋਈ ਤੁਹਾਡੇ ਬਾਰੇ ਕੀ ਬੋਲਦਾ ਬੋਲੀ ਜਾਣ। ਤੇ ਹੁਣ ਤੁਸੀਂ ਦੇਖ ਲਓ ਵੀ ਮੈਂ ਕਿਸੇ ਨੇ ਮੇਰਾ ਪੁਰਾਣਾ ਦਰਦ ਛੇੜਿਆ, ਤੀਹ ਸਾਲ ਪੁਰਾਣਾ ਦਰਦ ਛੇੜਿਆ, ਮੇਰੇ ਕੇਸ ਨੂੰ ਲੈ ਕੇ ਮੇਰੇ 'ਤੇ ਇਲਜ਼ਾਮ ਲਾਏ, ਮੈਨੂੰ ਗੁੱਸਾ ਚੜ੍ਹਿਆ, ਠੀਕ ਹੈ। ਗੁੱਸਾ ਚੜ੍ਹ ਕੇ ਮੈਂ ਕਿੰਨੀਆਂ ਵੀਡੀਓ ਪਾਈਆਂ, ਗੁੱਸੇ 'ਚ ਉਹਨੂੰ ਗਾਲਾਂ ਵੀ ਕੱਢੀਆਂ, ਮਿਲਿਆ ਕੀ? ਠੀਕ ਹੈ ਨਾ। ਜੇ ਕਿਤੇ ਮੈਂ ਉਹੀ ਗੱਲ ਰੱਬ 'ਤੇ ਛੱਡ ਦਿੰਦੀ ਵੀ ਵਾਹਿਗੁਰੂ ਸੱਚੇ ਪਾਤਸ਼ਾਹ ਤੂੰ ਜਾਣਦਾ ਮੈਂ ਸੱਚੀ ਹਾਂ ਕਿ ਝੂਠੀ ਹਾਂ, ਕਿਉਂਕਿ ਅੱਜ ਕੱਲ੍ਹ ਤਾਂ ਨਿਬੇੜੇ ਪਰਮਾਤਮਾ ਕਰਦਾ, ਇਨਸਾਨਾਂ ਕੋਲੇ ਤੁਸੀਂ ਇਨਸਾਫ ਕਿੱਥੇ ਤੋਂ ਮੰਗੋਗੇ? ਅੱਜ ਕੱਲ੍ਹ ਇਨਸਾਫ ਤਾਂ ਤੁਹਾਨੂੰ ਕੋਈ ਦੇ ਹੀ ਨਹੀਂ ਰਿਹਾ। ਹਰ ਇੱਕ ਰਿਸ਼ਤੇ ਦੇ ਵਿੱਚ ਫਰਾਡ ਹੈ, ਝੂਠ ਹੈ। ਤੁਸੀਂ ਕਿਸੇ ਨੂੰ ਐਂ ਕਹਿ ਦਿਓ ਵੀ ਵੀਰੇ ਤੇਰੇ ਸਾਹਮਣੇ ਆਹ ਬੰਦੇ ਨੇ ਆਹ ਗੱਲ ਕਹੀ ਆ, ਮੈਂ ਗਲ ਘਟਾ ਦੂੰ ਜੇ ਬੰਦਾ ਕਹਦੇ ਹਾਂ ਮੇਰੇ ਸਾਹਮਣੇ ਨੇ ਇਹ ਗੱਲ ਕਹੀ ਹੈ। ਨਹੀਂ ਕਹਿੰਦਾ ਵੀਰੇ ਇਹ, ਉਹ ਪਤਾ ਕਿਉਂ ਪਿੱਛੇ ਹਟ ਜੂਗਾ? ਉਹ ਕਹੂਗਾ ਵੀ ਛੱਡ ਯਾਰ ਖਹਿੜਾ, ਜੇ ਆਪਾਂ ਸੱਚ ਸੱਚ ਨਹੀਂ ਕੋਈ ਬੋਲਦਾ, ਜੇ ਆਪਾਂ ਐਂ ਬੋਲ ਪਏ ਤਾਂ ਮੇਰੀ ਇਹਦੇ ਨਾਲ ਦੁਸ਼ਮਣੀ ਪੈ ਜੂ। ਉੱਥੇ ਤੁਹਾਡਾ ਕੋਈ ਗਵਾਹ ਨਹੀਂ ਬਣੂਗਾ, ਗਵਾਹੀ ਨਹੀਂ ਦੇਊਗਾ ਕੋਈ ਤੁਹਾਡੇ ਲਈ, ਚਾਹੇ ਸੱਚ ਹੋਵੇ। ਨਹੀਂ ਵੀਰੇ, ਦੁਨੀਆ ਹੀ ਮਤਲਬ ਦੀ ਆ ਗਈ ਇੱਥੇ, ਉਮੀਦ ਕੀ ਤੋਂ ਕਰਦੇ ਹੋ ਤੁਸੀਂ ਕੋਈ ਸੱਚ ਬੋਲੂ? ਕੋਈ ਨਹੀਂ ਬੋਲਦਾ। ਸਾਹਮਣੇ ਇੱਕ ਬੰਦੇ ਨੂੰ ਦੋ ਬੰਦੇ ਮਾਰ ਜਾਂਦੇ ਆ, ਕੀ ਉੱਥੇ ਦੁਨੀਆ ਦੇਖਦੀ ਨਹੀਂ? ਸਾਰੀ ਦੁਨੀਆ ਦੇਖਦੀ ਆ ਵੀ ਕਿਹਨੇ ਮਾਰਿਆ, ਕੀ ਕਰਿਆ, ਵੀਡੀਓ ਵੀ ਬਣਾ ਲੈਂਦੇ, ਪਰ ਹਿੰਮਤ ਪੈਂਦੀ ਹੈ ਕਿਸੇ 'ਚ ਵੀ ਕੋਈ ਉੱਥੇ ਜਾ ਕੇ ਕਹਿ ਦੂ ਹਾਂ ਮੇਰੇ ਸਾਹਮਣੇ ਆਇਆ ਹੋਇਆ? ਨਹੀਂ ਵੀਰੇ, ਅੱਜ ਕੱਲ੍ਹ ਲੋਕ ਮਤਲਬ ਦੇ ਆ। ਕਿਸੇ ਨੂੰ ਕੋਈ ਮਾਰੀ ਜਾਂਦਾ, ਉਹਦੀਆਂ ਵੀਡੀਓ ਬਣਾਉਣ ਲੱਗ ਜਾਂਦੇ ਆ, ਖੜ੍ਹ ਕੇ ਦੇਖੀ ਜਾਂਦੇ ਆ, ਹੈ ਨਾ, ਵੀ ਮਰ ਰਿਹਾ, ਮਤਲਬ ਉਹ ਉਸ ਨੂੰ ਇੰਟਰਟੇਨਮੈਂਟ ਸਮਝਦੇ। ਕਿਸੇ ਦੀ ਜਾਨ ਦਾ ਵੀ ਅੱਜ ਕੱਲ੍ਹ ਤਾਂ ਤਮਾਸ਼ਾ ਬਣ ਗਿਆ, ਠੀਕ ਹੈ। ਉੱਥੇ ਮੰਨ ਲਓ ਚਾਰ ਬੰਦੇ ਛੁਡਾਉਣਗੇ ਨਹੀਂ, ਦੇਖਣਗੇ, ਕੋਈ ਲੜਦਾ ਤਾਂ ਵੀ ਵੀਡੀਓ ਬਣਾਉਣਗੇ। ਇਹ ਤਾਂ ਟਰੈਂਡ ਹੋ ਚੁੱਕਿਆ। ਉਮੀਦਾਂ ਕਿਹਤੋਂ ਕਰਦੇ ਹੋ ਤੁਸੀਂ? ਠੀਕ ਹੈ। ਮੈਂ ਚਾਹੁੰਦੀ ਹਾਂ ਵੀ ਤੁਸੀਂ ਦੇਖੋ, ਤੁਹਾਡੇ ਤੁਹਾਡੀ ਟੈਨਸ਼ਨ ਕਰਨ ਨਾਲ ਨਾ ਤਾਂ ਤੁਹਾਡੇ ਕਰਜ਼ੇ ਲਹਿਣ, ਤੁਹਾਡੀ ਟੈਨਸ਼ਨ ਕਰਨ ਨਾਲ ਨਾ ਤੁਹਾਡੇ ਹੱਥ 'ਚ ਆ ਕੁਛ, ਨਾ ਕੁਛ ਵੀ ਨਹੀਂ ਤੁਹਾਡੇ ਹੱਥ 'ਚ। ਮੈਂ ਤੁਹਾਨੂੰ ਸਹੀ ਕਹਿਣੀ ਆ, ਤੁਹਾਡੇ ਹੱਥ 'ਚ ਕੁਛ ਨਹੀਂ। ਜਿੰਨਾ ਮਰਜ਼ੀ ਜਿਸ ਨੂੰ ਪਿਆਰ ਕਰ ਲਿਓ, ਠੀਕ ਹੈ, ਉਹ ਬੰਦਾ ਵੀ ਤੁਹਾਨੂੰ ਆਪਦੀ ਔਕਾਤ ਦਿਖਾਊਗਾ, ਠੀਕ ਹੈ। ਜਿੰਨਾ ਮਰਜ਼ੀ ਕਿਸੇ ਨੂੰ ਰਿਸਪੈਕਟ ਦੇ ਲਿਓ, ਉਹਦੇ ਕਦਮਾਂ 'ਚ ਫੁੱਲ ਧਰ ਲਿਓ, ਇੱਕ ਦਿਨ ਠੁੱਡਾ ਉਹਨੇ ਵੀ ਤੁਹਾਡੇ ਮਾਰਨਾ। ਮੈਂ ਇਹ ਚੀਜ਼ਾਂ ਦੇਖ ਚੁੱਕੀ ਹਾਂ, ਦੇਖ ਚੁੱਕੀ ਹਾਂ, ਤੁਹਾਨੂੰ ਤਾਂ ਕਹਿਣੀ ਆ ਤੁਸੀਂ ਇਹ ਕੰਮਾਂ 'ਚ ਪਾਓ ਨਾ। ਆਪਣੇ ਆਪ ਨੂੰ ਕਿਸੇ ਦੇ ਮੂਹਰੇ ਚੰਗਾ ਬਣਨ ਦੇ ਚੱਕਰ 'ਚ ਨਾ ਪਾਸੇ ਹਟ ਜਾਓ। ਤੁਸੀਂ ਚੰਗੇ ਬਣਦੇ ਸਾਰੀ ਜ਼ਿੰਦਗੀ ਐਂ ਕੱਢ ਜਾਓਗੇ ਅਤੇ ਤੁਹਾਨੂੰ ਕਿਸੇ ਨੇ ਚੰਗੇ ਨਹੀਂ ਕਹਿਣਾ। ਮੈਂ ਕਹਿੰਦੀ ਹਾਂ ਚੰਗੇ ਬਣਨਾ, ਮਾੜੇ ਬਣੋ। ਮੇਰਾ ਤਜਰਬਾ ਹੈ, ਮੈਂ ਜਦੋਂ ਚੰਗੀ ਬਣੀ ਸੀ ਮੇਰੀ ਕਿਸੇ ਨੇ ਕਦਰ ਨਹੀਂ ਕਰੀ, ਸਭ ਨੇ ਠੋਕਰਾਂ ਮਾਰੀਆਂ, ਸਭ ਦਾ ਕੀਤਾ। ਕੋਈ ਦੁੱਖ ਦੇ ਸੁੱਖ ਦੇ 'ਚ ਮੈਨੂੰ ਸੱਦਦਾ ਨਾ ਸੱਦਦਾ, ਮੈਂ ਧੱਕੇ ਨਾਲ ਅਗਲੇ ਦੇ ਵਗ ਜਾਂਦੀ ਸੀ ਵੀ ਨਹੀਂ ਯਾਰ ਅੱਜ ਇਹਨੂੰ ਲੋੜ ਹੈ, ਰੱਬ ਨੇ ਤੇ ਵਕਤ ਪਾਇਆ। ਅੱਜ ਕੱਲ੍ਹ ਤਾਂ ਜੇ ਵਕਤ ਪਏ ਤਾਂ ਤੁਸੀਂ ਕਿਸੇ ਦੀ ਹੈਲਪ ਕਰੋਗੇ ਤਾਂ ਅਗਲਾ ਕਹਿੰਦਾ ਸਾਡੇ ਉੱਤੇ ਚੜ੍ਹੀ ਜਾਂਦਾ।
ਹੁਣ ਮੈਂ ਸਾਰਿਆਂ ਤੋਂ ਮਾੜੀ ਬਣੀ ਬੈਠੀ ਹਾਂ, ਕਿਉਂਕਿ ਜਿੱਦਾਂ ਦੀ ਮੈਂ YouTube 'ਤੇ ਆਈ ਹਾਂ, ਮੈਂ ਆਪਦੀਆਂ ਗੱਲਾਂ ਦੱਸਦੀ ਹਾਂ, ਸ਼ੇਅਰ ਕਰਦੀ ਹਾਂ, ਮੈਂ ਦੱਸਦੀ ਹਾਂ ਵੀ ਮੈਨੂੰ ਕਿਹਨੇ ਕੀ ਕੀਤਾ, ਕਿਹਨੇ ਮੇਰੀ ਮਦਦ ਕੀਤੀ, ਕੌਣ ਮੇਰੇ ਨਾਲ ਸੀ, ਕੌਣ ਮੇਰੇ ਨਾਲ ਨਹੀਂ ਸੀ। ਇੰਨੀਆਂ ਗੱਲਾਂ ਸੁਣਨ ਦੀ ਵੀਰੇ ਹਿੰਮਤ ਕਿਹਦੀ, ਕਿਹਦੇ 'ਚ ਐਵੇਂ ਹਿੰਮਤ ਸੀ, ਸਾਰੇ ਰਿਸ਼ਤੇ ਪਾਸੇ ਹੋ ਕੇ ਬਹਿ ਗਏ। ਮੈਂ ਕਹਿਣੀ ਇਹੋ ਜਿਹੇ ਰਿਸ਼ਤਿਆਂ ਨਾਲੋਂ ਤਾਂ ਬੰਦਾ ਟੁੱਟੇ ਹੀ ਚੰਗਾ, ਜਿਹੜੇ ਤੁਹਾਡੇ ਕੰਮ ਹੀ ਨਹੀਂ ਆਉਂਦੇ। ਮੈਂ ਹੁਣ ਸਕੂਨ ਨਾਲ ਰਹਿੰਦੀ ਹਾਂ। ਸਕੂਨ ਨਾਲ ਕਿਉਂ ਰਹਿੰਦੀ ਹਾਂ? ਆਪਣਾ ਕੋਈ ਰਿਸ਼ਤਾ ਹੀ ਨਹੀਂ। ਕੀ ਕਰਾਉਣਾ ਝੂਠੇ ਰਿਸ਼ਤੇ ਨਿਭਾ ਕੇ ਜਦੋਂ ਕੋਈ ਤੁਹਾਡੇ ਨਾਲ ਸਾਥ ਨਹੀਂ ਖੜਦਾ। ਜਦੋਂ ਕਹਿੰਦੇ ਜਾਣ ਵਾਲੇ ਨੇ ਜਾਣਾ ਹੁੰਦਾ, ਉਹਦੇ ਕੋਲੇ ਲੱਖਾਂ ਬਹਾਨੇ ਹੁੰਦੇ ਆ। ਤੁਹਾਨੂੰ ਠੋਕਰ ਮਾਰ ਕੇ ਕਿਸੇ ਨੇ ਵੀ ਅੱਗੇ ਵਧਣਾ ਹੋਵੇ ਨਾ, ਉਹ ਲੱਖਾਂ ਬਹਾਨੇ ਲਾ ਜਾਂਦਾ ਤੁਹਾਡੇ ਕੋਲੇ, ਠੀਕ ਹੈ। ਫਿਰ ਤੁਸੀਂ ਅਗਲੇ ਦਾ ਕਰਕੇ ਕੀ ਕਰੋਗੇ? ਪਹਿਲੀ ਗੱਲ ਤਾਂ ਕੁਛ ਕਹੀ ਨਹੀਂ ਪਤਾ ਮੈਨੂੰ, ਮੇਰੇ ਤੋਂ ਗੁੱਸਾ ਵੀ ਕਰਨ ਵੀ ਐਂ ਬੋਲੀ ਜਾਂਦੀ ਹੈ। ਪਹਿਲੀ ਗੱਲ ਤਾਂ ਪਿਆਰ ਨਾਮ ਦੀ ਚੀਜ਼ ਹੀ ਹੈ ਨਹੀਂ ਅੱਜ। ਤੁਸੀਂ ਵਿਸ਼ਵਾਸ ਕਰਦੇ ਹੋ ਮੈਂ ਫਲਾਣੇ ਨੂੰ ਪਿਆਰ ਕਰਦਾ, ਫਲਾਣਾ ਮੈਨੂੰ ਕਰਦਾ, ਜਾਂ ਮੀਆਂ ਬੀਬੀ ਦਾ, ਜਾਂ ਕੋਈ ਫਰੈਂਡ ਸਰਕਲ 'ਚ ਆ, ਕਾਸੇ 'ਚ ਵੀ ਆਖਣਗੇ ਮੈਂ ਫਲਾਣੇ ਨੂੰ ਪਿਆਰ ਕਰਦਾ। ਕਾਹਦਾ ਪਿਆਰ ਆ ਤੁਹਾਡਾ? ਕਦੇ ਉਸ ਪਿਆਰ ਬਾਰੇ ਨਾ ਗਹਿਰਾਈ ਨਾਲ ਜਾਣ ਕੇ ਦੇਖਿਓ। ਸੱਚਾ ਪਿਆਰ ਤੇ ਸੱਚਾ ਰਿਸ਼ਤਾ ਤਾਂ ਅੱਜ ਕੱਲ੍ਹ ਇਕੱਲਾ ਵਾਹਿਗੁਰੂ ਨਾਲ ਹੈ ਤੇ ਇੱਕ ਮਾਂ ਨਾਲ ਰਹਿ ਗਿਆ, ਸਿੱਧੀ ਜਿਹੀ ਗੱਲ ਹੈ। ਕੋਈ ਮਾਂ ਭਾਵੇਂ ਨਾ ਚੰਗੀ ਨਿਕਲੇ, ਇਹ ਆਪਾਂ ਕਹਿ ਨਹੀਂ ਸਕਦੇ, ਪਰ ਮਾਵਾਂ ਹਮੇਸ਼ਾ ਆਪਦੇ ਬੱਚਿਆਂ ਨਾਲ ਰਿਸ਼ਤਾ ਦਿਲੋਂ ਨਿਭਾ ਰਹੀਆਂ ਅੱਜ ਵੀ। ਓਨਾ ਚਿਰ ਤਾਂ ਸਹੀ ਹੁੰਦਾ ਉਹਨਾਂ ਦਾ ਰਿਸ਼ਤਾ ਜਿੰਨਾ ਚਿਰ ਬੱਚੇ ਛੋਟੇ ਹੁੰਦੇ, ਠੀਕ ਹੈ। ਵੱਡੇ ਹੋ ਕੇ ਫਰਕ ਹਲਕਾ ਫੁਲਕਾ ਪੈ ਜਾਂਦਾ ਵੀ ਬੱਚੇ ਵੀ ਬੋਲ ਪੈਂਦੇ ਆ, ਮਾਂ ਵੀ ਖਿਝ ਜਾਂਦੀ ਆ, ਉਮਰ ਦੇ ਹਿਸਾਬ ਨਾਲ ਸਾਰਿਆਂ ਦਾ ਫਰਕ ਪੈ ਜਾਂਦਾ, ਪਰ ਪਾਲ ਕੇ ਪਲੋਸ ਕੇ ਵੱਡੇ ਤਾਂ ਮਾਂ ਹੀ ਕਰਦੀ ਆ ਨਾ। ਉਦੋਂ ਤਾਂ ਉਹਨਾਂ ਚੀਜ਼ਾਂ ਤੋਂ ਤਾਂ ਕੱਢ ਕੇ ਮਾਂ ਲਿਆਉਂਦੀ ਹੈ। ਜਿਸ ਬੰਦੇ ਦੀ ਮਾਂ ਮਰ ਜਾਂਦੀ ਹੈ, ਜਿਵੇਂ ਮੇਰੀ ਮਾਂ ਮਰੀ ਹੈ, ਜਿਸ ਬੰਦੇ ਦੀ ਮਾਂ ਮਰ ਜਾਂਦੀ ਹੈ, ਉਹ ਬੱਚਾ ਰੁਲ ਕੇ ਪਲਦਾ, ਉਹਨੂੰ ਸਿਆਣਦਾ ਕੌਣ, ਕੌਣ ਪਿਆਰ ਕਰਦਾ? ਉਹ ਤਾਂ ਰੱਬ ਦੇ ਆਸਰੇ ਪਲਦਾ। ਕਿਸੇ ਨੇ ਨਿਭਾਤਾ ਠੀਕ ਹੈ, ਕਿਸੇ ਨੇ ਰੋਟੀ ਦੇਤੀ ਠੀਕ ਹੈ, ਕਿਸੇ ਨੇ ਨਾ ਨਿਭਾਇਆ ਤੁਰੇ ਫਿਰੋ, ਠੀਕ ਆ ਨਾ। ਵੀ ਮਾਂ ਆਪਦਾ ਫਰਜ਼ ਨਿਭਾਉਂਦੀ ਹੈ, ਚਾਹੇ ਦਸ ਪੰਦਰਾਂ ਸਾਲ ਦਾ ਬੱਚਾ ਮੂਹਰੇ ਬੋਲਣ ਲੱਗ ਜੇ, ਮਾਂ ਦਾ ਫਰਕ ਪੈ ਜਾਂਦਾ, ਪਰ ਆਪਾਂ ਇਹ ਕਹਿੰਦੇ ਹਾਂ ਵੀ ਕੁਛ ਫਰਕ ਤਾਂ ਵੀਰੇ ਪੈਂਦਾ। ਹੁਣ ਮੇਰੀ ਗੱਲ ਲਾ ਲਓ ਤੁਸੀਂ, ਰੋ ਕੇ ਵੀ ਦੇਖ ਲਿਆ ਮੈਂ, ਹਾੜੇ ਕੱਢ ਕੇ ਵੀ ਦੇਖ ਲਏ, ਉਹ ਮੇਰੇ ਨਾਲ ਐਂ ਨਾ ਕਰੋ ਵੀਰੇ, ਮੇਰੇ ਨਾਲ ਐਂ ਨਾ ਕਰੋ, ਮੈਥੋਂ ਝੱਲੀਦਾ ਨਹੀਂ, ਮੈਂ ਬਿਮਾਰ ਐ, ਮੈਥੋਂ ਨਹੀਂ ਇਹ ਚੀਜ਼ਾਂ ਝੱਲੀ ਦੀਆਂ, ਉਹ ਵੀਰੇ ਮੈਂ ਤੁਹਾਨੂੰ ਸੱਚੀ ਰਿਸਪੈਕਟ ਦਿੱਤੀ ਹੈ, ਮੈਂ ਦਿਲੋਂ ਪਿਆਰ ਕੀਤਾ, ਤੁਸੀਂ ਮੈਨੂੰ ਐਂ ਨਾ ਕਰੋ। ਹਰ ਇੱਕ ਰਿਸ਼ਤੇ ਦੇ ਪੈਰੀਂ ਹੱਥ ਮੈਂ ਤੁਹਾਨੂੰ ਦੱਸਾਂ ਲਾ ਕੇ ਦੇਖ ਲਏ, ਜਿੰਨੇ ਪੈਰੀਂ ਹੱਥ ਲਾਏ ਓਨੇ ਮੇਰੇ ਸਿਰ ਚੜ੍ਹੇ, ਸਿਰ ਕੀ ਚੜ੍ਹੇ, ਮੇਰੇ ਸਿਰ 'ਚ ਮੋਹਰੇ ਕਰਤੇ। ਕੀ ਖੱਟ ਲਿਆ ਮੈਂ? ਮੈਂ ਸਮਝਾਉਣ ਦੀ ਕੋਸ਼ਿਸ਼ ਕਰਦੀ, ਮੇਰੇ ਗਲ ਪੈ ਜਾਂਦੇ। ਜੇ ਮੈਂ ਕਹਿੰਦੀ ਤੁਸੀਂ ਮੇਰੇ ਨਾਲ ਆਹ ਕਰ ਰਹੇ ਹੋ ਗਲਤ ਹੈ, ਤਾਂ ਉਹ ਮੈਨੂੰ ਸਮਝਾਉਣ ਬਹਿ ਜਾਂਦੇ। ਇਹਨਾਂ ਚੀਜ਼ਾਂ 'ਚੋਂ ਨਿਕਲਣਾ ਪੈਣਾ ਵੀਰੇ ਤੁਹਾਨੂੰ। ਹੁਣ ਮੇਰਾ ਅੱਜ ਦਾ ਮੇਨ ਪਰਪਜ਼ ਹੈ ਵੀ ਮੈਂ ਮਿਹਨਤ ਕਰਕੇ ਅੱਗੇ ਵਧਣਾ, ਮਿਹਨਤ ਕਰੂੰਗੀ, YouTube 'ਤੇ ਵੀਡੀਓ ਪਾਉਂਗੀ, ਕਿਸੇ ਨੂੰ ਚੰਗੀਆਂ ਲੱਗਣ ਨਾ ਲੱਗਣ, ਮੈਂ ਕਿਹੜਾ ਕਿਤੇ ਚੰਗੀਆਂ ਲੱਗਣ ਵਾਸਤੇ ਪਾਉਣੀ ਹੈ ਵੀਡੀਓ, ਮੈਂ ਤਾਂ ਪਾਉਣੀ ਹੈ ਵੀ ਜਿਹੜੇ ਮੈਨੂੰ ਪਿਆਰ ਕਰਦੇ ਉਹ ਮੇਰੇ ਨਾਲ ਹੈ। ਮੈਂ ਆਪਣੇ ਰਿਸ਼ਤਿਆਂ ਨੂੰ ਤਾਂ ਕਿਤੇ ਕਿਹਾ ਹੀ ਨਹੀਂ ਵੀ ਮੈਨੂੰ ਤੁਸੀਂ ਮੇਰੇ, ਪਹਿਲੀ ਗੱਲ ਤਾਂ ਮੇਰੇ ਰਿਸ਼ਤੇਦਾਰਾਂ ਨੇ ਮੈਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਮੇਰੀਆਂ ਵੀਡੀਓ ਕੱਲੀਆਂ ਦੇਖ ਲੈਂਦੇ ਆ। ਉਹਨਾਂ ਦੇ ਦਿਮਾਗ 'ਚ ਵੀ ਇਹ ਹੁੰਦਾ ਵੀ ਵੀ ਆਪਾਂ ਇਹਨੂੰ ਸਬਸਕ੍ਰਾਈਬ ਕਰ ਲਿਆ ਕਿ ਜਿਹਦੀ ਵੀਡੀਓ ਨਾ ਚੜ੍ਹ ਜਾਏ। ਵੀਡੀਓ ਚੜ੍ਹਾਉਣ ਵਾਲਾ ਪਰਮਾਤਮਾ ਹੈ, ਠੀਕ ਹੈ, ਅੱਗੇ ਵਧਾਉਣ ਵਾਲਾ ਪਰਮਾਤਮਾ। ਪਰਮਾਤਮਾ ਕਿੱਥੋਂ ਮਦਦ ਕਰਦਾ? ਪਰਮਾਤਮਾ ਬੰਦਿਆਂ 'ਚ ਵੱਸਦਾ।
ਠੀਕ ਹੈ। ਹੁਣ ਮੰਨ ਲਓ ਮੇਰੇ ਨਾਲ ਦਸ ਹਜ਼ਾਰ ਬੰਦਾ ਜੁੜਿਆ ਹੋਇਆ, ਵੀ ਦਸ ਹਜ਼ਾਰ ਕਿਹੜਾ ਵਿਚਾਰੇ ਮੈਨੂੰ ਜਾਣਦੇ ਸੀ, ਉਹਨਾਂ ਨੇ ਮੇਰੀਆਂ ਵੀਡੀਓ ਦੇਖੀਆਂ, ਸਬਸਕ੍ਰਾਈਬ। ਮੇਰੇ ਮੇਰੇ ਲਈ ਤਾਂ ਫਿਰ ਬੇਗਾਨੇ ਚੰਗੇ ਆ ਨਾ, ਜਿਹੜੇ ਦਸ ਦਸ ਹਜ਼ਾਰ ਸਬਸਕ੍ਰਾਈਬਰ ਬਣੇ ਉਹ ਮੇਰੇ ਲਈ ਤਾਂ ਬੇਗਾਨੇ ਚੰਗੇ ਆ, ਜਿਨ੍ਹਾਂ ਨੇ ਮੈਨੂੰ ਰਿਸਪੈਕਟ ਦਿੱਤੀ, ਪਿਆਰ ਦਿੱਤਾ, ਮੇਰੀਆਂ ਵੀਡੀਓ ਵੀ ਦੇਖਦੇ ਆ ਵਿਚਾਰੇ, ਮੈਸੇਜ ਵੀ ਕਰਦੇ ਆ ਟਾਈਮ ਚੋਂ ਟਾਈਮ ਕੱਢ ਕੇ। ਮੈਂ ਧੰਨਵਾਦ ਕਰਦੀ ਹਾਂ ਉਹਨਾਂ ਦਾ ਜਿਹੜੇ ਮੈਨੂੰ ਮੈਸੇਜ ਕਰਦੇ ਆ ਮੇਰੇ ਨਾਲ। ਕੋਈ ਮੈਨੂੰ ਆਂਟੀ ਕਹਿੰਦਾ ਹੈ, ਕੋਈ ਭੈਣ ਕਹਿੰਦਾ ਹੈ, ਕੋਈ ਕੁਛ, ਕੋਈ ਕੁਛ, ਕੋਈ ਹਰਿਆਣੇ ਦਾ ਹੁੰਦਾ ਸ਼ਾਇਦ ਬੇਬੇ ਵੀ ਕਹਿ ਦਿੰਦਾ। ਮੈਨੂੰ ਤਾਂ ਵਧੀਆ ਲੱਗਦਾ ਸਾਰਿਆਂ ਦੇ ਮੈਸੇਜ ਪੜ੍ਹਨੇ। ਫਿਰ ਕੀ ਗੱਲ ਆ, ਕੋਈ ਮੈਨੂੰ ਮੰਦਾ ਚੰਗਾ ਬੋਲੂ ਫਿਰ ਵੀ ਕੀ ਗੱਲ ਹੈ, ਸਿੱਧੀ ਜਿਹੀ ਗੱਲ ਹੈ, ਠੀਕ ਹੈ। ਨਾਨਕ ਫਿੱਕਾ ਬੋਲੀਏ ਤਨ ਮਨ ਫਿੱਕਾ ਹੋਏ, ਹੈ ਨਾ। ਆਪਾਂ ਕਿਸੇ ਨੂੰ ਜੇ ਮੰਦਾ ਬੋਲਾਂਗੇ ਤਾਂ ਆਪਾਂ ਨੂੰ ਮੰਦਾ, ਆਪਾਂ ਨੂੰ ਵੀ ਕੋਈ ਮੰਦਾ ਬੋਲਣ ਵਾਲਾ ਆ ਜਾਊਗਾ। ਇਹ ਗੱਲਾਂ ਹੁੰਦੀਆਂ। ਸੋ ਮੈਂ ਤਾਂ ਵਾਰ-ਵਾਰ ਤੁਹਾਨੂੰ ਇਹ ਗੱਲ ਕਹਿਣੀ ਆ ਵੀ ਮੇਰੀ ਸਪੋਰਟ ਕਰੋ, ਪਲੀਜ਼ ਮੇਰੀ ਸਪੋਰਟ ਕਰੋ, ਮੈਂ ਅੱਗੇ ਵਧਣਾ ਚਾਹੁੰਦੀ ਹਾਂ। ਤੁਸੀਂ ਸਪੋਰਟ ਕੀ ਕਰਨੀ ਹੈ? ਤੁਸੀਂ ਬਸ ਮੇਰੀਆਂ ਵੀਡੀਓ ਦੇਖਣੀਆਂ, ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਪਲੀਜ਼ ਮੇਰੀ ਹੈਲਪ ਕਰੋ। ਮੈਂ ਮੰਗ ਰਹੀ ਹਾਂ ਤੁਹਾਡੇ ਤੋਂ ਹੈਲਪ, ਮੰਗ ਕੇ ਕਿਉਂ ਰਹੀ ਹਾਂ ਹੈਲਪ? ਮੈਂ ਅੱਗੇ ਵਧਣਾ ਚਾਹੁੰਦੀ ਹਾਂ। ਵੀ ਜਿਹੜੇ ਐਡੇ ਹੰਕਾਰੇ ਲੋਕ ਆ ਜਿਹੜੇ ਮੈਨੂੰ ਪਿੱਛੇ ਛੱਡ ਕੇ ਹੱਸਦੇ ਆ ਮੇਰੇ 'ਤੇ, ਹੈ ਨਾ। ਮੈਂ ਪਿੱਛੇ ਤਾਂ ਰਹਿਣਾ ਨਹੀਂ ਸੀ, ਮੈਂ ਬਹੁਤ ਮਿਹਨਤੀ ਸੀ। ਮੈਂ ਅਕਾਲ ਪੁਰਖ ਵਾਹਿਗੁਰੂ ਨੂੰ ਜਾਣ ਕੇ ਕਹਿੰਦੀ ਹਾਂ, ਮੈਂ ਕਦੇ ਮਿਹਨਤ ਕਰਨ ਤੋਂ ਨਹੀਂ ਸੀ ਰੁਕੀ ਵੀ ਮੇਰਾ, ਮੈਂ ਬਹੁਤ ਮਿਹਨਤੀ ਸੀ, ਬਹੁਤ ਬਹੁਤ ਪਸ਼ੂ ਰੱਖੇ ਸੀ, ਵਾਧੂ ਦੁੱਧ ਪਾਏ ਸੀ ਮੈਂ, ਠੀਕ ਆ, ਖੇਤੀ ਵੀ ਕੀਤੀ ਸੀ। ਖੇਤੀ ਦੇ ਵਿੱਚ ਆਪ ਜਾ ਕੇ ਕੰਮ ਕਰਨਾ, ਮੇਰਾ ਅਕਾਲ ਪੁਰਖ ਵਾਹਿਗੁਰੂ ਜਾਣਦਾ, ਰਾਤ ਨੂੰ ਅੱਠ ਅੱਠ ਵਜੇ ਹਨੇਰੇ ਘਰੇ ਆਉਣਾ ਵੀ ਸਾਡੀ ਖੇਤੀ ਨਾ ਮਾੜੀ ਰਹਿ ਜੇ, ਇੰਨੀ ਖੇਤੀ ਕੀਤੀ ਸੀ। ਸੁਬਾਹ ਜਲਦੀ ਉੱਠ ਕੇ ਕੋਈ ਨਹਾਉਣ ਦਾ ਕੋਈ ਧੋਣ ਦੀ ਪਰਵਾਹ ਨਹੀਂ ਸੀ, ਕੰਮ ਕਰਨਾ, ਫਟਾਫਟ ਕੰਮ ਕਰਨਾ, ਖੇਤ ਜਾਣਾ। ਕਦੇ ਇਹ ਪਰਵਾਹ ਨਹੀਂ ਸੀ ਕੀਤੀ ਵੀ ਮੈਂ ਲੇਡੀਜ਼ ਹਾਂ, ਮੈਂ ਜੈਂਟਸ ਵਾਲੇ ਕੰਮ ਨਹੀਂ ਕਰਨੇ। ਮੈਂ ਖੇਤੀ 'ਚ ਸਭ ਕੰਮ ਕੀਤੇ, ਟਰੈਕਟਰ ਚਲਾਇਆ, ਖਾਲ ਵੱਟਾਂ ਸਭ ਘੜੇ ਆ, ਨਰਮੇ ਚੁਗਣੇ, ਕਣਕਾਂ ਨਾਲ ਵੱਢਣੀਆਂ ਵਢਾਉਣੀਆਂ, ਸਾਰੇ ਕੰਮ ਕੀਤੇ, ਮੇਰਾ ਵਾਹਿਗੁਰੂ ਜਾਣਦਾ ਹੈ, ਠੀਕ ਆ। ਪਰ ਮੈਂ ਕ- ਮਿਹਨਤ ਕਰਦੀ ਸੀ। ਮੈਂ ਮੈਂ ਕਹਿਣੀ ਅੱਜ ਵੀ ਮੇਰੀ ਮਿਹਨਤ ਇੰਨੀ ਤਗੜੀ ਸੀ ਵੀ ਜਿਵੇਂ ਮੇਰੀ ਬੇਟੀ ਨੂੰ ਲਾਈਟ ਲਾਤੀ ਸੀ, ਲੱਗ ਗਈ ਸੀ, ਬੇਟੀ ਦੀ ਲਾਈਟ ਲੱਗੀ ਸੀ, ਮੈਂ ਉਹ ਪੈਸੇ ਵੀ ਲਾਹੇ, ਮੈਨੂੰ ਕਰਜ਼ਾ ਲਾਇਆ, ਮੈਂ ਉਹ ਵੀ ਲਾਹਿਆ, ਠੀਕ ਹੈ। ਮੈਂ ਕਰਜ਼ਾ ਲਾਹ ਕੇ ਹਟੀ ਤਾਂ ਬੇਟੀ ਨੂੰ ਲਾਈਟ ਲੱਗ ਗਈ, ਲਾਤੀ ਜਾਂ ਲੱਗ ਗਈ, ਬਸ ਮੈਂ ਸ਼ੇਅਰ ਨਹੀਂ ਕਰਨਾ ਚਾਹੁੰਦੀ। ਉਹਦੇ ਲਈ ਮੈਂ ਸਾਰਾ ਕੁਝ ਕਰਦੀ ਤੁਰੀ ਫਿਰੀ। ਉਦੋਂ ਬਾਅਦ ਉਹ ਟੈਨਸ਼ਨਾਂ ਚੱਕਦੀ ਚੱਕਦੀ, ਕੰਮ ਕਰਦੀ ਕਰਦੀ ਕਰਦੀ, ਕਲੇਸ਼ ਨਜਾਇਜ਼ ਵੱਧ ਗਿਆ। ਘਰੇ ਕਲੇਸ਼, ਘਰੇ ਕਲੇਸ਼, ਰੋਟੀ ਖਾਣੀ ਨਹੀਂ ਸੀ ਮਿਲਦੀ, ਨਹਾਉਣਾ ਨਹੀਂ ਸੀ ਮਿਲਦਾ, ਚੌਵੀ ਘੰਟੇ ਕਲੇਸ਼ ਚੱਲਦਾ ਸੀ। ਕਿਤੇ ਕਾਤੇ ਪਿੱਛੇ, ਕਿਤੇ ਕਿਸੇ ਕਿਤੇ ਕਿਸੇ ਦੇ ਉਂਗਲੀ ਲਾ ਦਿੰਦੇ ਉਹ ਮੇਰੇ ਮਗਰ ਪੈ ਜਾਂਦਾ, ਕਿਤੇ ਕਿਸੇ ਦੇ ਉਂਗਲੀ ਲਾ ਦਿੰਦੇ ਉਹ ਗੰਡਾਸਾ ਚੱਕ ਕੇ ਮੇਰੇ ਮਗਰ ਫਿਰਦਾ ਰਹਿੰਦਾ। ਵੀ ਮੈਂ ਸੰਘਰਸ਼ ਕੀਤਾ, ਠੀਕ ਹੈ। ਅੱਕ ਕੇ ਮੈਂ ਪਿੰਡ ਛੱਡ ਕੇ ਸ਼ਹਿਰ ਆਈ, ਅੱਕ ਕੇ ਪਿੰਡ ਛੱਡਤਾ ਵੀ ਮਨਾ ਇੱਥੇ ਤਾਂ ਨਹੀਂ ਰੋਟੀ ਸੌਖੀ ਮਿਲਦੀ, ਇੱਥੇ ਤਾਂ ਕਲੇਸ਼ ਹੀ ਆ, ਜਦੋਂ ਦਾਰੂ ਪੀ ਲੈਂਦੇ ਤੇਰੇ ਮਗਰ ਪੈ ਜਾਂਦੇ ਆ, ਜਦੋਂ ਦਾਰੂ ਨਾਲ ਡੱਕ ਲੈਂਦੇ ਤੇਰੇ ਮਗਰ ਪੈ ਜਾਂਦੇ, ਛੱਡ ਮਨਾ ਖਹਿੜਾ, ਤੂੰ ਪਿੰਡ ਛੱਡ ਦੇ। ਪਿੰਡ ਛੱਡਣਾ ਵੀ ਇਹ ਬਹੁਤ ਔਖਾ ਹੈ। ਮੈਂ ਕਹਿੰਦੀ ਹਾਂ ਰੱਬ ਕਿਸੇ ਦਾ ਪਿੰਡ ਨਾ ਛਡਾਵੇ, ਸੱਚੇ ਪਾਤਸ਼ਾਹ ਵਾਹਿਗੁਰੂ।
ਆਪਦੇ ਖੇਤ ਦੀ ਸਬਜ਼ੀ ਖਾਂਦੇ ਸੀ, ਬੀਜਦੇ ਸੀ, ਪਸ਼ੂ ਰੱਖਦੇ ਸੀ। ਸ਼ਹਿਰ 'ਚ ਆ ਕੇ ਬਹੁਤ ਪ੍ਰੋਬਲਮ ਆਈਆਂ, ਐਡੀ ਇਹੋ ਜਿਹੀ ਗੱਲ ਨਹੀਂ। ਮੱਝਾਂ ਨਹੀਂ ਰੱਖ ਸਕਦੇ, ਕੋਈ ਖੇਤੀ ਨਹੀਂ, ਕੋਈ ਸਬਜ਼ੀ ਨਹੀਂ, ਮੁੱਲ ਦੇ ਥਾਂ ਗਜ਼ਾਂ 'ਚ ਮਿਲਦੇ, ਦਸ ਦਸ ਹਜ਼ਾਰ ਦੇ ਗਜ਼ ਮਿਲਦੇ। ਉੱਥੋਂ ਬੰਦਾ ਕਿੱਥੇ ਸਬਜ਼ੀਆਂ ਲਾ ਲੂਗਾ ਜਾਂ ਕਿੱਥੇ ਮੱਝ ਰੱਖ ਲੂ? ਨਾ ਹੀ ਮੱਝ ਰੱਖਣ ਵਾਲਾ ਸਰੀਰ ਹੈ। ਮੈਂ ਤੁਹਾਨੂੰ ਤਾਂ ਕਹਿੰਦੀ ਵੀ ਮੈਂ ਟੈਨਸ਼ਨ ਕਰਕੇ ਕੀ ਖੱਟ ਲਿਆ, ਮੈਂ ਟੈਨਸ਼ਨ ਕਰਕੇ ਰੋਗ ਲਾ ਲਿਆ ਆਪਦੀ ਸਿਹਤ ਨੂੰ। ਇਹੀ ਮੇਰੇ ਬੱਚੇ ਮੈਨੂੰ ਸਮਝਾਉਂਦੇ ਵੀ ਮਾਂ ਤੂੰ ਕੀ ਖੱਟ ਲਿਆ, ਕਿਹਨੂੰ ਸ਼ੋਅ ਆਫ ਕਰਨ ਦੇ ਚੱਕਰ 'ਚ ਲੱਗੀ ਰਹੀ। ਮੈਂ ਕਿਹਾ ਮੈਂ ਤਾਂ ਦੁਨੀਆ ਨੂੰ ਸਮਝਾਉਂਦੀ ਤੁਰੀ ਫਿਰਦੀ ਰਹੀ। ਮੈਂ ਕਿਹਾ ਆਪ ਪਾਗਲ ਹੋ ਗਈ ਦੁਨੀਆ ਨੂੰ ਸਮਝਾਉਂਦੀ ਸਮਝਾਉਂਦੀ ਵੀ ਮੇਰੇ ਨਾਲ ਐ ਨਾ ਕਰੋ, ਆਹ ਫਰੋਡ ਆ, ਗਲਤ ਆ। ਸਾਲਾ ਮੈਂ ਜਿਹਨੂੰ ਕਹਿੰਦੀ ਤੂੰ ਆਹ ਗਲਤ ਕੀਤਾ ਬਈ, ਆਹ ਗਲਤ ਹੋ ਰਿਹਾ ਮੇਰੇ ਨਾਲ, ਤਾਂ ਮੈਨੂੰ ਸੌ ਬਲੇਮ ਲਾ ਕੇ ਤੁਰ ਜਾਂਦੇ। ਜਿੱਥੇ ਦੇਖਣਾ ਮੇਰੀਆਂ ਹੀ ਗੱਲਾਂ, ਮੇਰੀਆਂ ਹੀ ਗੱਲਾਂ। ਅੱਕ ਗਈ ਮੈਂ, ਅੱਕ ਗਈ, ਇੰਨੀਆਂ ਚੁਗਲੀਆਂ, ਇੰਨੀਆਂ ਚੁਗਲੀਆਂ, ਗੰਦ ਮੰਦ ਸਭ ਚੱਲੀ ਗਿਆ। ਮੈਂ ਪਿੰਡ ਛੱਡਤਾ, ਸ਼ਹਿਰ ਆ ਗਈ। ਛੱਡੋ ਮਣਾ ਇੱਥੇ ਵਗ ਜਾਓ ਬਸ, ਜਦੋਂ ਤੁਹਾਨੂੰ ਕੋਈ ਰਹਿਣ ਨਹੀਂ ਦਿੰਦਾ, ਟਿਕਣ ਨਹੀਂ ਦਿੰਦਾ, ਕੀ ਫਾਇਦਾ ਇੱਥੇ ਲੜਾਈਆਂ 'ਚ ਸਾਰੀ ਜ਼ਿੰਦਗੀ ਨਿਕਲ ਜੂ ਤੇਰੀ। ਪਿੰਡ ਛੱਡਿਆ, ਆਪਾਂ ਇੱਥੇ ਆ ਗਏ। ਮੈਂ ਤੁਹਾਨੂੰ ਤਾਂ ਸਮਝਾ ਰਹੀ ਹਾਂ ਵੀਰੇ ਵੀ ਮੈਂ ਸਟ੍ਰੈਸ ਲੈਤੀ, ਸਟ੍ਰੈਸ ਲੈ ਕੇ ਮੈਨੂੰ ਬਿਮਾਰੀਆਂ ਲੱਗ ਗਈਆਂ, ਅਲਸਰ ਲੱਗ ਗਈ, ਮਾਈਗ੍ਰੇਨ ਹੋ ਗਿਆ, ਸਾਹ ਦੀ ਪ੍ਰੋਬਲਮ ਹੋ ਗਈ, ਢੂਹੀ ਦੀ ਪ੍ਰੋਬਲਮ ਹੋ ਗਈ ਮੈਨੂੰ, ਟਾਈਫਾਇਡ ਵਿਗੜਨ ਲੱਗ ਗਿਆ, ਸਰੀਰ ਸੁੱਕਣ ਲੱਗ ਗਿਆ। ਕਿਹੜੀ ਬਿਮਾਰੀ ਹੈ ਜਿਹੜੀ ਮੈਨੂੰ ਨਹੀਂ ਚੁੰਬੜੀ? ਕਿਤੇ ਸੈੱਲ ਘੱਟ ਗਏ, ਕਿਤੇ ਕੁਛ ਵੱਧ ਗਿਆ, ਕਿਤੇ ਕੁਛ ਵੱਧ ਗਿਆ। ਜਦੋਂ ਟੈਸਟ ਕਰਾਉਣ ਜਾਂਦੀ ਸੀ, ਕਦੇ ਟੈਸਟ ਹੀ ਨਹੀਂ ਸੀ ਮੇਰਾ ਤਾਂ ਸਹੀ ਆਇਆ। ਕੀ ਖੱਟਿਆ ਮੈਂ? ਕੁਛ ਨਹੀਂ ਖੱਟਿਆ। ਅੱਜ ਤੁਸੀਂ ਐਂ ਦੇਖ ਲਓ ਵੀ ਮੈਂ ਆਪਦੇ ਘਰੇ ਠੀਕ ਹਾਂ, ਵੀ ਆਪਦਾ ਘਰ ਬਣਾਈ ਬੈਠੀ ਹਾਂ ਵਧੀਆ, ਆਪਦਾ ਕੱਪੜੇ ਦਾ ਕੰਮ ਕਰਦੇ ਹਾਂ, ਮਿਹਨਤ ਕਰਦੇ ਹਾਂ। ਪਰ ਮੈਂ ਇੰਨੀ ਕੁ ਮਿਹਨਤ ਕਰਨਾ ਚਾਹੁੰਦੀ ਹਾਂ ਵੀ ਜਿਨ੍ਹਾਂ ਕੋਲ ਜੋ ਹੈਗਾ ਉਹ ਮੈਨੂੰ ਘੱਟ ਸਮਝਦੇ ਆ, ਮੈਨੂੰ ਐਂ ਸਮਝਦੇ ਆ ਵੀ ਇਹ ਕੁਛ ਨਹੀਂ, ਅਸੀਂ ਸਰਦਾਰ ਆ, ਹਨਾ। ਮੈਂ ਮਿਹਨਤ ਕਰਨੀ ਹੈ, ਮਿਹਨਤ ਕਰਕੇ ਅੱਗੇ ਵਧਣਾ, ਨਾ ਕਿਸੇ ਨਾਲ ਧੋਖਾ ਨਾ ਫਰੋਡ ਆਪਾਂ ਨਾ ਕੀਤਾ ਨਾ ਕਰਨਾ। ਜੇ ਜ਼ਿੰਦਗੀ 'ਚ ਆਪਾਂ ਧੋਖੇਬਾਜ਼ ਫਰੋਡੀ ਹੁੰਦੇ ਤਾਂ ਆਪਾਂ ਕਿਸੇ ਤੋਂ ਪਿੱਛੇ ਨਹੀਂ ਸੀ ਰਹਿੰਦੇ। ਪਰ ਮੈਨੂੰ ਪਤਾ ਨਹੀਂ ਰੱਬ ਨੇ ਐਸੀ ਕਿਉਂ ਬਣਾਇਆ ਵੀ ਮੈਂ ਧੋਖਾ ਕਰਕੇ ਕਦੇ ਅੱਗੇ ਨਹੀਂ ਵਧਣਾ ਚਾਹੁੰਦੀ। ਮੇਰਾ ਕੱਪੜੇ ਦਾ ਕੰਮ ਹੈ, ਠੀਕ ਆ, ਜਿੰਨੀ ਮੈਨੂੰ ਨੌਲੇਜ ਹੁੰਦੀ ਮੈਂ ਕੱਪੜੇ ਬਾਰੇ ਦੱਸਦੀ ਹਾਂ ਵੀ ਬਈ ਆਹ ਗੱਲ ਐਂ ਆ, ਪਰ ਮੈਂ ਕਦੇ ਧੋਖੇ ਨਾਲ ਕਿਸੇ ਨੂੰ ਚੀਜ਼ ਨਹੀਂ ਪਾਈ, ਕੋਈ ਮੰਨੇ ਨਾ ਮੰਨੇ, ਕਿਉਂਕਿ ਧੋਖਾ ਕਰਕੇ ਕਮਾਓ ਪੈਸਾ ਅੱਗੇ ਵਧਣ ਵਾਲਾ ਜਦੋਂ ਮੈਂ ਹੈ ਨਹੀਂ। ਹੁਣ ਮੈਂ YouTube 'ਤੇ ਆਈ ਹਾਂ, ਕਿਉਂ ਆਈ ਹਾਂ? ਮੈਨੂੰ ਪਤਾ ਵੀ YouTube 'ਤੇ ਸਾਰੇ ਯੂਟਿਊਬਰ ਆਏ ਹੋਏ ਆ, ਜਿਨ੍ਹਾਂ ਦਾ ਚੈਨਲ ਵਧੀਆ ਚੱਲਦਾ ਉਹਨਾਂ ਨੂੰ ਦੋ ਰੁਪਈਏ ਵੀ ਆਉਂਦੇ ਆ, ਉਹ ਆਪਦੀ ਆਪ ਕਮਾਈ ਕਰਕੇ ਆਪਦਾ ਢਿੱਡ ਪਾਲਦੇ। ਮੈਂ ਵੀ ਚਾਹੁੰਦੀ ਹਾਂ, ਮੈਂ ਕਿਹੜਾ ਗਲਤ ਕਰ ਰਹੀ ਹਾਂ, ਮੈਂ ਵੀ ਚਾਹੁੰਦੀ ਹਾਂ ਵੀ ਮੇਰੇ YouTube 'ਤੇ ਵੀਡੀਓ ਲੋਕ ਵੱਧ ਦੇਖਣ, ਮੈਨੂੰ ਵੀ ਲੋਕਾਂ ਦਾ ਸਤਿਕਾਰ ਮਿਲੇ, ਮੈਨੂੰ ਵੀ ਦੋ ਪੈਸੇ ਆਉਣ ਅਤੇ ਮੈਂ ਵੀ ਆਪਦੀ ਜ਼ਿੰਦਗੀ ਦੇ ਵਿੱਚ ਕਹਿ ਸਕਾਂ ਵੀ ਮੈਂ ਵੀ ਆਪਣੇ ਪੈਰਾਂ 'ਤੇ ਖੜ੍ਹੀ ਹਾਂ, ਮੈਂ ਕਿਹੜਾ ਕਿਸੇ ਤੋਂ ਕੁਛ ਲੈ ਕੇ ਖਾਂਦੀ ਹਾਂ। ਆਹ ਇੱਕ ਪੈਸਾ ਹੀ ਹੈ ਵੀਰੇ ਜਿਹਦੇ ਕਰਕੇ ਮੈਨੂੰ ਰੋਲਤਾ, ਆਹ ਇੱਕ ਪੈਸਾ ਹੀ ਆ। ਸੱਚੀ ਪੁੱਛੋ ਮੈਨੂੰ ਪੈਸਾ ਹੀ ਕਈ ਕਈ ਵਾਰ ਤਾਂ ਬੁਰਾ ਲੱਗਣ ਲੱਗ ਜਾਂਦਾ, ਫੜ ਕੇ ਪੈਸੇ ਨੂੰ ਦੇਖੀ ਹੂੰ ਵੀ ਤੂੰ ਚੀਜ਼ ਕੀ ਹੈ, ਜਿਹਨੇ ਰਿਸ਼ਤੇ ਤੋੜਤੇ, ਜਿਹਨੇ ਇੱਜ਼ਤਾਂ ਰੋਲਤੀਆਂ, ਜਿਹਨੇ ਤੁਹਾਡਾ ਆਤਮ ਸਨਮਾਨ ਰੋਲਤਾ, ਤੁਹਾਨੂੰ ਛੱਡ ਕੇ ਉੱਡ ਗਏ, ਤੁਹਾਡੇ ਨਾਲ ਵਾਅਦੇ ਬੂਦੇ ਸਭ ਰੋਲ ਕੇ ਉੱਡ ਗਏ, ਅੱਗੇ ਵੱਧ ਗਏ ਸਭ। ਪੈਸਿਆ ਤੂੰ ਚੀਜ਼ ਕੀ ਆ ਜਿਹੜਾ ਤੂੰ ਕੱਖਾਂ ਵਾਂਗੂ ਰੋਲ ਦਿੰਦਾ ਲੋਕਾਂ ਨੂੰ। ਹੁਣ ਮੈਂ ਉਸੇ ਪੈਸੇ ਨੂੰ ਮੈਂ ਕਮਾਉਣ ਦੇ ਚੱਕਰ 'ਚ ਲੱਗੀ ਹੋਈ ਹਾਂ। ਤੁਹਾਡੇ ਕੋਲ ਝੂਠ ਨਹੀਂ ਬੋਲਦੀ ਵੀਰੇ, ਜੇ ਸੱਚ ਬੋਲਣਾ ਪਾਪ ਆ ਤਾਂ ਮੈਂ ਪਾਪ ਹੀ ਕਰ ਰਹੀ ਹਾਂ, ਮੈਨੂੰ ਕੋਈ ਫਰਕ ਨਹੀਂ ਪੈਂਦਾ। ਇੱਕ ਪਾਸੇ ਮੈਂ ਕੱਪੜੇ ਦਾ ਕੰਮ ਤੋਰਿਆ, ਕੱਪੜਾ ਵੇਚਦੀ ਹਾਂ, ਵੀਡੀਓ ਬਣਾਉਣੀ ਆ, ਮਿਹਨਤ ਕਰਦੀ ਹਾਂ, ਮੇਰਾ ਵਾਹਿਗੁਰੂ ਜਾਣਦਾ। ਜਦੋਂ ਕੱਪੜਾ ਲੈਣ ਜਾਂਦੇ ਨਾ, ਸਿਰ ਦੁਖਣ ਲੱਗ ਜਾਂਦਾ ਅਤੇ ਕੱਪੜਿਆਂ ਦੀ ਰੂੰ ਚੜ੍ਹ ਜਾਂਦੀ ਹੈ, ਅਤੇ ਜਦੋਂ ਆਥਣੇ ਮੈਂ ਅਤੇ ਦੀਪੂ ਆ ਕੇ ਡਿੱਗ ਪੈਂਦੇ ਹਾਂ, ਗੱਲ ਸੱਚ ਹੈ, ਅਕਾਲ ਪੁਰਖ ਵਾਹਿਗੁਰੂ ਜਾਣਦਾ, ਇੰਨੇ ਥੱਕੇ ਹੁੰਦੇ ਹਾਂ, ਮਾਂ ਪੁੱਤ ਆ ਕੇ ਡਿੱਗ ਪੈਂਦੇ ਹਾਂ। ਕਈ ਵਾਰੀ ਰੋਟੀ ਪਕਾਉਣ ਦੀ ਅਤੇ ਖਾਣ ਦੀ ਹਿੰਮਤ ਨਹੀਂ ਹੁੰਦੀ, ਇਕੱਲਾ ਦੁੱਧ ਪੀ ਕੇ ਸੌਂ ਜਾਂਦੇ ਹਾਂ। ਇੰਨਾ ਕੁਛ ਕਰਨਾ ਪੈਂਦਾ, ਮਿਹਨਤ ਇੰਨਾ ਕੁਛ ਮੰਗਦੀ ਹੈ, ਅਤੇ ਤੜਕੇ ਉੱਠਣ ਵੇਲੇ ਐਂ ਲੱਗਦਾ ਜਾਨ ਨਿਕਲੂਗੀ। ਸੋ ਵੀਰੇ, ਵੀਡੀਓ ਲੰਬੀ ਹੋ ਜਾਂਦੀ ਹੈ, ਦਰਦ ਬਹੁਤ ਡੂੰਘੇ ਹੁੰਦੇ ਆ ਬੰਦੇ ਦੇ। ਮੈਂ ਅੱਗੇ ਵਧਣਾ ਚਾਹੁੰਦੀ ਹਾਂ, ਮੇਰੀ ਹੈਲਪ ਕਰੋ, ਮੇਰਾ ਚੈਨਲ ਦੇਖੋ, ਵੱਧ ਤੋਂ ਵੱਧ ਮੈਨੂੰ ਸਬਸਕ੍ਰਾਈਬ ਕਰੋ। ਮੈਂ ਜਿਉਣਾ ਚਾਹੁੰਦੀ ਹਾਂ, ਜਿਨ੍ਹਾਂ ਲੋਕਾਂ ਨੇ ਪਿੱਛੇ ਛੱਡਿਆ ਉਹਨਾਂ ਦੇ ਮੂੰਹ ਬੰਦ ਕਰਨਾ ਚਾਹੁੰਦੀ ਹਾਂ, ਠੀਕ ਹੈ। ਮੈਂ ਮੰਗਦੀ ਨਹੀਂ ਉਹਨਾਂ ਤੋਂ ਕੁਛ ਵੀ, ਉਹ ਵੱਡੇ ਆਪਦੇ ਘਰੇ ਆ। ਆਪਾਂ ਆਪਦੀ ਮਿਹਨਤ ਕਰਾਂਗੇ, ਮਿਹਨਤ ਵੀ ਇੰਨੀ ਕਰਾਂਗੇ ਜੋ ਮਰਜ਼ੀ ਹੋ ਜਾਏ, ਅੱਗੇ ਜ਼ਰੂਰ ਵਧਣਾ। ਰੱਬ ਅੱਗੇ ਅਰਦਾਸ ਕਰੀ ਆ ਵੀ ਪਰਮਾਤਮਾ ਮੇਰੀ ਬਾਂਹ ਫੜ ਤੂੰ, ਅਤੇ ਪਰਮਾਤਮਾ ਨੇ ਬਾਂਹ ਫੜੀ ਹੋਈ ਹੈ ਅਤੇ ਪਰਮਾਤਮਾ ਤੁਹਾਡੇ 'ਚ ਵੱਸਦਾ ਜੀ। ਤੁਹਾਡੇ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਮੇਰੀ ਬਹੁਤ ਹੈਲਪ ਕਰ ਰਹੇ ਹੋ, ਸਪੋਰਟ ਕਰ ਰਹੇ ਹੋ। ਸੋ ਮੈਂ ਤੁਹਾਡੇ ਤੋਂ ਸਪੋਰਟ ਮੰਗ ਵੀ ਰਹੀ ਹਾਂ ਵੀ ਮੈਂ ਆਪਦੇ ਦਮ 'ਤੇ ਜਾਣਾ ਚਾਹੁੰਦੀ ਹਾਂ, ਪਲੀਜ਼ ਮੇਰੀ ਹੈਲਪ ਕਰੋ, ਠੀਕ ਹੈ। ਤੁਸੀਂ ਹੁਣ ਮੇਰੇ ਭੈਣ ਭਰਾ ਹੋ, ਤੁਸੀਂ ਮਾਤਾ ਪਿਤਾ, ਸਭ ਕੁਛ ਮੇਰੇ ਤੁਸੀਂ ਹੋ। ਮੈਂ ਤਾਂ ਤੁਹਾਡੇ ਕੋਲੇ ਸਾਰਾ ਕੁਛ ਸੱਚ ਦੱਸ ਚੁੱਕੀ ਹਾਂ। ਮੈਨੂੰ ਕੋਈ ਸਿਆਣਦਾ ਨਹੀਂ, ਹੁਣ ਆਪਾਂ ਨਹੀਂ ਕਿਸੇ ਨੂੰ ਸਿਆਣਦੇ। ਆਪਣੇ ਬਸ ਆਪਦੇ ਬੱਚਿਆਂ ਨਾਲ ਪਿਆਰ ਹੈ, ਤੀਜੇ ਸ਼ਖਸ ਨੂੰ ਆਪਾਂ ਨਹੀਂ ਜਾਣਦੇ ਕੌਣ ਹੈ, ਕੌਣ ਕੋਈ ਹੈ ਨਹੀਂ। ਸੋ ਵੀਡੀਓ ਬਣਾਉਣ 'ਚ ਕੋਈ ਕਮੀ ਰਹੀ ਹੋਵੇ ਤਾਂ ਸੌਰੀ ਚਾਹੁੰਦੀ ਹਾਂ। ਆਪ ਸਭ ਨੂੰ ਮਨਜੀਤ ਕੌਰ ਮਾਨ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਵੀਰੇ। ਮੇਰਾ ਸਾਥ ਦਿਓ, ਸਪੋਰਟ ਕਰੋ ਪਲੀਜ਼, ਹੱਥ ਬੰਨ੍ਹ ਕੇ ਬੇਨਤੀ। ਸਤਿ ਸ਼੍ਰੀ ਅਕਾਲ ਜੀ।